ਦੂਜੇ ਲੱਗਾ ਹੇਤ ਦੀ ਗੱਲ ਕਰਨ ਲੱਗਿਆ। ਕਹਿਣ ਲੱਗੇ ਇੱਕ ਵਾਰ ਇੱਕ ਸੱਪ ਜਿਹੜਾ ਸੀ ਨਾ, ਉਹ ਝਾੜੀਆਂ ਦੇ ਵਿੱਚ ਫਸ ਗਿਆ, ਕੰਡਿਆਂ ਦੇ ਵਿੱਚ। ਉਹ ਸੱਪ ਕੰਡਿਆਂ ਦੇ ਵਿੱਚ ਫਸ ਗਿਆ ਤੇ ਸੱਪ ਨਿਕਲਣ ਦਾ ਯਤਨ ਕਰੇ, ਸੱਪ ਕੋਲੋਂ ਨਿਕਲਿਆ ਨਾ ਜਾਏ। ਉਹ ਸੱਪ ਦੇ ਸਾਰੇ ਸਰੀਰ ਦੇ ਉੱਤੇ ਕੰਡੇ ਕੰਡੇ ਲੱਗ ਗਏ, ਸੱਪ ਦੇ ਸਰੀਰ ਵਿੱਚ ਖੂਨ ਸਿੰਮਣ ਲੱਗ ਗਿਆ। ਉੱਥੋਂ ਇੱਕ ਇਨਸਾਨ ਗੁਜ਼ਰਿਆ ਜਾਂਦਾ ਸੀ। ਸੱਪ ਨੇ ਆਵਾਜ਼ ਮਾਰੀ, ਹੇ ਇਨਸਾਨ, ਮੈਨੂੰ ਕੰਡਿਆਂ ਚੋਂ ਬਾਹਰ ਕੱਢ ਦੇਗਾ? ਉਹ ਇਨਸਾਨ ਭੱਜ ਕੇ ਗਿਆ ਤੇ ਉਹਨੇ ਜਾ ਕੇ ਸੱਪ ਨੂੰ ਕੰਡਿਆਂ ਦੇ ਵਿੱਚੋਂ ਬਾਹਰ ਕੱਢਿਆ, ਉਹਦੇ ਜ਼ਖਮਾਂ ਨੂੰ ਸਾਫ਼ ਕੀਤਾ। ਉਹਦੇ ਜ਼ਖਮਾਂ ਨੂੰ ਸਾਫ਼ ਕਰਕੇ ਉਹਦੇ ਜ਼ਖਮਾਂ ਦੇ ਉੱਤੇ ਦਵਾ ਦਾਰੂ ਕੀਤਾ। ਜਦੋਂ ਸੱਪ ਨੂੰ ਕੰਡਿਆਂ ਚੋਂ ਬਾਹਰ ਕੱਢਿਆ, ਉਹਦੇ ਜ਼ਖਮਾਂ ਨੂੰ ਸਾਫ਼ ਕੀਤਾ ਤੇ ਸੱਪ ਕਹਿਣ ਲੱਗਿਆ, ਕਹਿੰਦਾ ਹੁਣ ਮੇਰਾ ਤੇ ਇੱਕ ਸੁਭਾਅ ਹੈ ਕਿ ਮੈਂ ਡੰਗ ਮਾਰਦਾ, ਕਹਿੰਦਾ ਹੁਣ ਤੈਨੂੰ ਮੈਂ ਡੰਗ ਮਾਰਨ ਲੱਗਿਆ। ਇਨਸਾਨ ਕਹਿਣ ਲੱਗਿਆ, ਤੇਰਾ ਤੇ ਮੈਂ ਭਲਾ ਕੀਤਾ ਹੈ, ਤੈਨੂੰ ਮੈਂ ਕੰਡਿਆਂ ਚੋਂ ਬਾਹਰ ਕੱਢਿਆ, ਤੂੰ ਵੇਖ ਤੇਰੇ ਕੰਡੇ ਲੱਗੇ ਹੋਏ ਸਨ, ਤੂੰ ਖੂਨ ਦੇ ਨਾਲ ਲੱਥ-ਪੱਥ ਸੀ, ਤੈਨੂੰ ਮੈਂ ਸਾਫ਼ ਕੀਤਾ ਹੈ। ਕਹਿਣ ਲੱਗਿਆ, ਤੂੰ ਮੈਂ ਮੰਨਦਾ ਤੂੰ ਮੈਨੂੰ ਸਾਫ਼ ਕੀਤਾ, ਪਰ ਮੇਰਾ ਸੁਭਾਅ ਤੇ ਇਹ ਹੈ ਕਿ ਮੈਂ ਡੰਗ ਮਾਰਦਾ, ਹੁਣ ਤੇ ਮੈਨੂੰ ਡੰਗ ਮਾਰਨਾ ਪਏਗਾ ਤੈਨੂੰ। ਉਹ ਬੰਦਾ ਕਹਿਣ ਲੱਗਿਆ, ਕਹਿੰਦਾ ਤੂੰ ਡੰਗ ਮਾਰ ਲਈ, ਮੈਨੂੰ ਸਲਾਹ ਲੈ ਲੈਣ ਦੇ ਦੋ ਚਾਰ ਲੋਕਾਂ ਦੀ। ਉਹ ਸੱਪ ਕਹਿੰਦਾ ਜਾ ਸਲਾਹ ਲੈ ਆ। ਉਹ ਇਨਸਾਨ ਇੱਕ ਗਾਂ ਆ ਰਹੀ ਸੀ ਤੇ ਗਾਂ ਨੂੰ ਕਹਿਣ ਲੱਗਿਆ, ਕਹਿੰਦਾ ਗਾਂ ਤੈਨੂੰ ਲੋਕ ਗਊ ਮਾਤਾ ਕਹਿੰਦੇ ਨੇ, ਕਹਿੰਦਾ ਮੈਨੂੰ ਸਲਾਹ ਦੇ, ਆਹ ਸੱਪ ਕੰਡਿਆਂ 'ਚ ਫਸਿਆ ਹੋਇਆ ਸੀ, ਇਹ ਖੂਨ ਨਾਲ ਲੱਥਪੱਥ ਹੋਇਆ ਸੀ, ਇਹਨੂੰ ਮੈਂ ਬਾਹਰ ਕੱਢਿਆ, ਇਹਨੂੰ ਸਾਫ਼ ਕੀਤਾ, ਇਹਦੇ ਜ਼ਖਮਾਂ ਨੂੰ ਸਾਫ਼ ਕਰਕੇ ਉੱਤੇ ਇਹਦੇ ਮੈਂ ਦਵਾ ਦਾਰੂ ਕੀਤਾ। ਹੁਣ ਸੱਪ ਕਹਿਣ ਲੱਗਿਆ ਮੇਰਾ ਸੁਭਾਅ ਹੈ ਕਿ ਮੈਂ ਤੈਨੂੰ ਡੰਗ ਮਾਰਾਂਗਾ। ਤੇ ਗਊ ਕਹਿਣ ਲੱਗੀ, ਕਹਿੰਦੀ ਸੁਭਾਅ ਤੇ ਇਹਦਾ ਇਸ ਤਰ੍ਹਾਂ ਦਾ ਹੀ ਹੈ, ਮੈਂ ਦੁਨੀਆ ਦੇ ਦਸਤੂਰ ਦੇਖੇ ਹੈ, ਮੈਂ ਲੋਕਾਂ ਨੂੰ ਦੁੱਧ ਦਿੰਦੀ ਹਾਂ, ਲੋਕਾਂ ਦੇ ਬੱਚਿਆਂ ਨੂੰ ਪਾਲਦੀ ਹਾਂ, ਲੋਕਾਂ ਨੂੰ ਪਾਲਦੀ ਹਾਂ, ਤਾਂ ਜਦੋਂ ਮੈਂ ਦੁੱਧ ਤੋਂ ਵਾਂਝੀ ਹੋ ਜਾਂਦੀ ਹਾਂ ਨਾ, ਤੇ ਉਹੀ ਕਿਸਾਨ ਮੈਨੂੰ ਆਪਣੇ ਘਰੋਂ ਬਾਹਰ ਕੱਢ ਦਿੰਦਾ ਹੈ। ਇਹ ਦੁਨੀਆ ਦਾ ਦਸਤੂਰ ਇਹ ਹੈ, ਜਿਹਦਾ ਭਲਾ ਕਰਦਾ ਹੈ ਉਹ ਅੱਗੋਂ ਤੈਨੂੰ ਡੰਗ ਮਾਰਦਾ ਹੈ। ਉਹ ਕਹਿਣ ਲੱਗਿਆ ਅੱਛਾ। ਉਹ ਆ ਗਿਆ, ਕਹਿੰਦਾ ਮੈਂ ਇੱਕ ਸਲਾਹ ਹੋਰ ਲੈ ਲਾਂ। ਗਧਾ ਤੁਰਿਆ ਆਉਂਦਾ ਸੀ, ਗਧੇ ਨੂੰ ਕਹਿਣ ਲੱਗਾ, ਗਧੇ, ਕਹਿੰਦਾ ਮੈਂ ਸੱਪ ਨੂੰ ਝਾੜੀਆਂ ਚੋਂ ਬਾਹਰ ਕੱਢਿਆ, ਇਹਦੀ ਮਲਮ ਪੱਟੀ ਕੀਤੀ, ਇਹਦਾ ਦਵਾ ਦਾਰੂ ਕੀਤਾ, ਤੇ ਸੱਪ ਕਹਿਣ ਲੱਗਿਆ ਤੈਨੂੰ ਮੈਂ ਡੰਗ ਮਾਰਨਾ ਹੈ। ਗਧਾ ਕਹਿੰਦਾ ਹੈ ਤੇ ਕੰਮ ਇਹੀ ਹੈ। ਕਹਿੰਦਾ ਮੈਂ ਲੋਕਾਂ ਦਾ ਭਾਰ ਚੁੱਕਦਾ, ਕਦੇ ਇੱਟਾਂ ਲੱਦ ਦਿੰਦੇ ਨੇ, ਕਦੇ ਮਿੱਟੀ ਲੱਦ ਦਿੰਦੇ ਨੇ, ਕਦੇ ਭਾਰ ਲੱਦ ਦਿੰਦੇ ਨੇ। ਤੇ ਕਹਿਣ ਲੱਗਿਆ ਇਹ ਇਨਸਾਨ ਦਾ ਇੱਕ ਸੁਭਾਅ ਹੀ ਉਹ ਕਿ ਇਹ ਡੰਡੇ ਵੀ ਮਾਰਦਾ, ਕਹਿੰਦਾ ਮੈਨੂੰ ਮਾਰਦੇ ਵੀ ਨੇ ਇਹ। ਇਹ ਕੁੱਤੇ ਨੂੰ ਪੁੱਛਣ ਲੱਗਿਆ, ਕੁੱਤਾ ਕਹਿਣ ਲੱਗਿਆ ਮੈਂ ਇਹਨਾਂ ਦੇ ਘਰ ਦੀ ਰਾਖੀ ਕਰਦਾ ਆ, ਇਹਦੇ ਘਰ ਦੀ ਰਾਖੀ ਕਰਦਾ, ਮੈਂ ਸਾਰਾ ਸਾਰਾ ਰਾਤ ਜਾਗ ਕੇ ਇਹਦੇ ਘਰ ਦੀ ਰਾਖੀ ਕਰਦਾ ਆ। ਤੇ ਕਹਿੰਦਾ ਇਹ ਜੁੱਤੀਆਂ ਮੈਨੂੰ ਵੀ ਮਾਰਦੇ ਨੇ। ਇਹਨੇ ਗਧੇ ਦੀ ਸਲਾਹ ਲਈ, ਇਹਨੇ ਗਊ ਦੀ ਸਲਾਹ ਲਈ, ਇਹਨੇ ਕੁੱਤੇ ਦੀ ਸਲਾਹ ਲਈ। ਇੰਨੇ ਦੇਰ ਨੂੰ ਇੱਕ ਬਾਂਦਰ ਤੁਰਿਆ ਆ ਰਿਹਾ ਸੀ।
ਬਾਂਦਰ ਨੂੰ ਕਹਿਣ ਲੱਗਿਆ, ਕਹਿੰਦਾ ਦੇਖ ਬਾਂਦਰ, ਮੈਂ ਇਹਨੂੰ ਝਾੜੀਆਂ ਚੋਂ ਬਾਹਰ ਕੱਢਿਆ, ਖੂਨ ਨਾਲ ਲੱਥ-ਪੱਥ ਹੋਇਆ ਸੀ, ਇਹਦੀ ਮਲਮ ਪੱਟੀ ਕੀਤੀ ਤੇ ਸੱਪ ਨੂੰ ਜਦੋਂ ਮੈਂ ਪੂਰਾ ਇਹਨੂੰ ਸਾਫ਼ ਕੀਤਾ ਤੇ ਸੱਪ ਕਹਿੰਦਾ ਮੈਂ ਤੇਰੇ ਡੰਗ ਮਾਰਨਾ। ਬਾਂਦਰ ਕਹਿਣ ਲੱਗਿਆ ਮੈਂ ਯਕੀਨ ਕਿਵੇਂ ਕਰ ਲਵਾਂ? ਕਹਿੰਦਾ ਨਾ ਮੈਂ ਦੇਖਿਆ ਇਹ ਝਾੜੀਆਂ 'ਚ ਫਸਿਆ ਸੀ, ਨਾ ਮੈਂ ਇਹ ਦੇਖਿਆ ਕਿ ਇਹਨੂੰ ਕੰਡੇ ਲੱਗੇ ਹੋਏ ਸਨ, ਨਾ ਮੈਂ ਇਹ ਦੇਖਿਆ ਕਿ ਤੂੰ ਇਹਨੂੰ ਸਾਫ਼ ਕੀਤਾ ਸੀ। ਕਹਿਣ ਲੱਗਾ ਗੱਲ ਤੇ ਤਾਂ ਬਣੇਗੀ ਨਾ ਜੇ ਇਹ ਝਾੜੀਆਂ 'ਚ ਫਸੇ ਤੂੰ ਇਹਨੂੰ ਬਾਹਰ ਕੱਢੇ ਤੇ ਫਿਰ ਵੇਖਾਂ ਮੈਂ ਫੈਸਲਾ ਫਿਰ ਕਰਾਂਗਾ। ਉਹ ਸੱਪ ਕਹਿਣ ਲੱਗਾ ਗੱਲ ਹੀ ਕੋਈ ਨਹੀਂ। ਉਹ ਸੱਪ ਫੇਰ ਝਾੜੀਆਂ 'ਚ ਫਸਿਆ, ਉਹ ਝਾੜੀਆਂ 'ਚੋਂ ਬਾਹਰ ਨਿਕਲਣ ਲੱਗਿਆ ਤੇ ਸੱਪ ਦੇ ਸਰੀਰ ਉੱਤੇ ਸਾਰੇ ਤੇ ਕੰਡੇ ਲੱਗ ਗਏ, ਖੂਨ ਦੇ ਨਾਲ ਲੱਥ-ਪੱਥ ਹੋ ਗਿਆ ਸੱਪ। ਉਹ ਇਨਸਾਨ ਭੱਜ ਕੇ ਜਾ ਕੇ ਝਾੜੀਆਂ 'ਚ ਸੱਪ ਨੂੰ ਬਾਹਰ ਕੱਢਣ ਲੱਗਿਆ, ਬਾਂਦਰ ਨੇ ਬਾਂਹ ਫੜ ਲਈ। ਕਹਿਣ ਲੱਗਾ ਤੁਰਨ ਕਿੱਥੇ ਲੱਗੇ ਐ? ਕਹਿਣ ਲੱਗਿਆ ਯਾਰ ਝਾੜੀਆਂ 'ਚ ਫਸਿਆ ਨੂੰ ਬਾਹਰ ਕੱਢਣ ਲੱਗੇ ਐ। ਕਹਿੰਦਾ ਇਹਨੂੰ ਝਾੜੀਆਂ 'ਚੋਂ ਬਾਹਰ ਤੇ ਕੱਢ ਦੀ, ਪਰ ਇਹਦਾ ਸੁਭਾਅ ਇਹ, ਇਹਨੇ ਡਾਂਗ ਹੀ ਮਾਰਨਾ ਹੀ ਤੇਰੇ। ਤੇ ਯਾਦ ਰੱਖਿਓ ਇਹ ਕਹਾਣੀ ਇਕੱਲੇ ਸੱਪ ਦੀ ਨਹੀਂ ਹੈ, ਸਾਡੇ ਰਿਸ਼ਤੇਦਾਰਾਂ ਦੀ ਵੀ ਹੈ। ਤੁਸੀਂ ਕਿਸੇ ਦਾ ਭਲਾ ਕਰੋਗੇ, ਸੱਪ ਵਾਂਗੂ ਉਹ ਜਿੰਨੇ ਮਰਜ਼ੀ ਫਸੇ ਹੋਣਗੇ, ਤੁਸੀਂ ਪੱਲਿਓਂ ਪੈਸੇ ਦੇ ਕੇ ਉਹਨਾਂ ਨੂੰ ਬਾਹਰ ਵੀ ਕੱਢ ਦਿਓ। ਤੁਸੀਂ ਪੱਲਿਓਂ ਪੈਸੇ ਦੇ ਕੇ, ਪੱਲਿਓਂ ਟਾਈਮ ਦੇ ਕੇ, ਪੱਲਿਓਂ ਸਮਾਂ ਦੇ ਕੇ ਉਹਨੂੰ ਸੱਪ ਵਾਂਗੂ ਝਾੜੀਆਂ 'ਚ ਬਾਹਰ ਕੱਢ ਦਿਓ। ਜਿੱਦਣ ਮਾੜੇ ਜੇ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋ ਗਏ, ਤੁਹਾਨੂੰ ਕਹਿਣਗੇ ਤੁਸੀਂ ਕੀ ਮੇਰੇ ਵਾਸਤੇ ਕੀਤਾ, ਮੈਂ ਤੇ ਆਪਣੇ ਦਿਮਾਗ ਦੇ ਨਾਲ ਇਹ ਸਾਰੀ ਸਿਚੁਏਸ਼ਨ 'ਚੋਂ ਬਾਹਰ ਨਿਕਲਿਆ ਸੀ। ਉਹ ਤੁਹਾਨੂੰ ਫੇਰ ਥੱਲੇ ਲਾਉਣ ਦੇ ਤਰੀਕੇ ਤੁਹਾਨੂੰ ਅਜਮਾਉਣਗੇ। ਫਿਰ ਅੱਜ ਦੇ ਇੱਕ ਤਰੀਕਾ ਬੜਾ